ਬਰਨਾਲਾ ਦੀਆਂ ਤਿੰਨੋਂ ਸਬ ਡਿਵੀਜ਼ਨਾਂ ਬਰਨਾਲਾ, ਤਪਾ ਅਤੇ ਮਹਿਲ ਕਲਾਂ ਵਿੱਚ ਤਿੰਨ ਵੱਖ-ਵੱਖ ਜਿਹੜੇ ਆ ਫੰਕਸ਼ਨ ਕਰਵਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ sports activities, cycling, walkathon, marathon, five kilometre running, football match ਤੇ ਵਾਲੀਬਾਲ ਮੈਚਸ ਕਰਵਾਏ ਜਾ ਰਹੇ ਨੇ। ਸੋ ਅੱਜ ਅਸੀਂ ਜਿਹੜਾ ਬਰਨਾਲਾ ਸਬ ਡਿਵੀਜ਼ਨ ਦਾ ਜੋ ਫੰਕਸ਼ਨ ਹੈ, ਉਹ ਇੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਸਟਾਰਟ ਕੀਤਾ ਜਾਏਗਾ, ਜਿਹਦੇ ਵਿੱਚ ਸਾਡੇ ਮੁਲਾਜ਼ਮ, ਸਿੱਖਿਆ ਵਿਭਾਗ ਵੱਲੋਂ ਅਫਸਰ ਤੇ ਜਿਹੜੇ ਕੋਚਿਸ ਤੇ ਸਪੋਰਟਸ ਵਾਲੇ ਬੱਚੇ ਜਿਹੜੇ ਅੱਜ ਪਾਰਟਿਸਪੇਟ ਕਰ ਰਹੇ ਨੇ। ਅੱਜ ਅਸੀਂ ਇੱਥੇ ਤਿੰਨ ਇਵੈਂਟ ਕਰਵਾ ਰਹੇ ਹਾਂ, ਜਿਹਦੇ ਵਿੱਚ ਇੱਕ ਸਾਈਕਲ ਰੈਲੀ, ਇੱਕ ਪੰਜ ਕਿਲੋਮੀਟਰ ਰਨਿੰਗ ਤੇ ਇੱਕ ਵਾਕਾਥੋਨ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਕਾਫੀ ਸਾਰੇ ਜਿਹੜੇ ਬੱਚੇ ਅਤੇ ਸਾਡੇ ਮੁਲਾਜ਼ਮ ਪਾਰਟਿਸਪੇਟ ਕਰ ਰਹੇ ਨੇ। ਇੱਥੇ ਸਾਡੇ ਮਾਣਯੋਗ S D S P headquarter ਤੇ ਡੀ ਐਸ ਪੀ ਡੀ ਸਾਹਿਬ ਵੀ ਪਹੁੰਚੇ ਨੇ ਤੇ ਅੱਜ ਅਸੀਂ ਇੱਥੇ ਜਿਹੜਾ ਸਾਰਾ ਇਹ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਸੰਬੰਧੀ ਅਤੇ ਨਸ਼ਿਆਂ ਤੋਂ ਦੂਰ ਰਹਿਣ ਸੰਬੰਧੀ ਇੱਕ ਸੁਨੇਹਾ ਦਿੱਤਾ ਜਾ ਰਿਹਾ। ਇਹਦੇ ਵਿੱਚ ਸਾਡੇ ਜਿਹੜੇ ਸਾਂਝ ਦੇ ਹੈਗੇ ਨੇ EMPLOYEES, ਉਹ ਵੀ ਪਾਰਟਿਸਪੇਟ ਕਰ ਰਹੇ ਨੇ। ਜਿਹੜੇ ਵੀ ਬੱਚੇ ਇੱਥੇ ਅੱਜ ਰਨਿੰਗ ਦੇ ਵਿੱਚ, ਸਾਈਕਲਿੰਗ ਦੇ ਵਿੱਚ ਪਾਰਟਿਸਪੇਟ ਕਰਨਗੇ ਤੇ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ ਤੇ ਪਾਰਟਿਸਪੇਸ਼ਨ ਸਰਟੀਫਿਕੇਟ ਵੀ ਦਿੱਤੇ ਜਾਣਗੇ। ਇਹ ਜੀ ਜਿਹੜਾ ਸਾਰੀ ਸਾਡੀ ਸਾਈਕਲ ਰੈਲੀ, ਪੰਜ ਕਿਲੋਮੀਟਰ ਰਨ ਤੇ ਵਾਕਾਥੋਨ ਆਪਣੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਸਟਾਰਟ ਹੋ ਕੇ ਕਚਹਿਰੀ ਚੌਂਕ, ਜੌੜੇ ਪੰਪ ਤੇ ਵਾਪਸ I T I ਚੌਂਕ, ਕਚਹਿਰੀ ਚੌਂਕ ਅਤੇ ਦੁਬਾਰਾ ਵਾਪਸ ਇੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਰਨਾਲਾ ਵਿਖੇ ਹੀ ਸਮਾਪਤ ਕੀਤਾ ਜਾਏਗਾ। ਦੇਖੋ ਜੀ, ਇਹਦਾ ਮੇਨ ਮਕਸਦ ਜਿਹੜਾ ਆਮ ਪਬਲਿਕ ਨੂੰ ਤੇ ਖਾਸ ਕਰ ਬੱਚਿਆਂ ਨੂੰ ਅਤੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨਾ, ਨਸ਼ਿਆਂ ਦੇ ਮਾੜੇ ਪ੍ਰਭਾਵ ਪ੍ਰਤੀ ਜਾਗਰੂਕ ਕਰਨਾ ਤੇ ਨਸ਼ਿਆਂ ਤੋਂ ਦੂਰ ਰਹਿਣ ਸੰਬੰਧੀ ਜਾਗਰੂਕ ਕਰਨਾ, ਸੋ that ਜਿਹੜੇ ਬੱਚੇ ਵੱਧ ਤੋਂ ਵੱਧ ਖੇਡਾਂ ਵਿੱਚ ਅਤੇ ਸਪੋਰਟਸ ਐਕਟੀਵਿਟੀ ਵਿੱਚ ਪਾਰਟਿਸਪੇਟ ਕਰਨ ਤੇ ਜਿਹੜੀ ਉਹਨਾਂ ਦੀ ਐਨਰਜੀ ਆ ਉਹ ਚੰਗੇ ਪਾਸੇ, ਪੋਜ਼ੀਟਿਵ ਪਾਸੇ ਲੱਗੇ।
ਅੱਜ ਬਰਨਾਲਾ ਪੁਲਿਸ ਦੇ ਵੱਲੋਂ ਪੰਜ ਕਿਲੋਮੀਟਰ ਰਨਿੰਗ ਕਰਾਈ ਗਈ ਆ, ਜਿਸ ਦੇ ਰਾਹੀਂ ਸਾਨੂੰ ਸੂਚਨਾ ਮਿਲਦੀ ਵੀ ਸਾਨੂੰ ਵੱਧ ਤੋਂ ਵੱਧ ਗੇਮ ਵੱਲ ਜਾਣਾ ਚਾਹੀਦਾ, ਵੱਧ ਤੋਂ ਵੱਧ ਵੀ ਨਸ਼ਿਆਂ ਨਾਲ ਨਹੀਂ ਜੁੜਨਾ ਚਾਹੀਦਾ, ਜਿਸ ਰਾਹੀਂ ਸਾਨੂੰ ਸਪੋਰਟਸ ਵਿੱਚ ਜਾਣਾ ਚਾਹੀਦਾ ਹੈ, ਜੋ ਕਿ ਸਾਨੂੰ ਸਪੋਰਟਸ ਬਹੁਤ ਹੀ ਕੁਛ ਸਿਖਾਉਂਦੀ ਹੈ। ਅਸੀਂ ਨਸ਼ਿਆਂ ਤੋਂ ਦੂਰ ਰਹਿੰਦੇ ਹੈਗੇ, ਸਾਨੂੰ ਬਹੁਤ ਕੁਛ ਮਿਲਦਾ ਇਸ ਚੀਜ਼ ਤੋਂ। ਜਿਵੇਂ ਅੱਜ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਧੱਸਦਾ ਜਾ ਰਹੇ ਨੇਗੇ, ਜਿਸ ਨਾਲ ਬਹੁਤ ਹੀ ਘਰ ਖਰਾਬ ਹੋ ਰਹੇ ਨੇਗੇ ਨਸ਼ਿਆਂ ਕਾਰਨ। ਸਾਨੂੰ ਵੱਧ ਤੋਂ ਵੱਧ ਨਸ਼ੇ ਨਾ ਕਰਨ, ਸਾਨੂੰ ਵੱਧ ਤੋਂ ਵੱਧ ਗੇਮ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਜਿਸ ਰਾਹੀਂ ਵੀ ਸਾਡੇ ਬੋਡੀ ਬਣੀ ਰਹੇ ਜਿਸ ਨਾਲ।
ਅੱਜ ਪੰਜਾਬ ਪੁਲਿਸ ਵੱਲੋਂ ਹਨਾ ਨਸ਼ਿਆਂ ਦੇ ਖਿਲਾਫ ਬਹੁਤ ਵਧੀਆ ਉਪਰਾਲਾ ਕਰਿਆ ਗਿਆ ਹੈ, ਜਿਹਦੇ ਵਿੱਚ ਅਸੀਂ ਪੰਜ ਕਿਲੋਮੀਟਰ ਰਨਿੰਗ ਲਗਾਈ ਹੈ ਤੇ ਸਾਈਕਲ ਰੈਲੀ ਹੋਈ ਹੈ ਤੇ ਇਹ ਬਹੁਤ ਵਧੀਆ ਉਪਰਾਲਾ ਹੈ ਪਲੇਅਰਾਂ ਨੂੰ ਤੇ ਅੱਜ ਦੀ ਜਨਰੇਸ਼ਨ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਆਂਗੇ ਵੀ ਮਤਲਬ ਕਿੰਨੇ ਕਿੰਨੀ ਜਨਰੇਸ਼ਨ ਨਸ਼ਿਆਂ ਵੱਲ ਵੱਧਦੀ ਜਾ ਰਹੀ ਹੈ, ਤਾਂ ਆਪਾਂ ਨੂੰ ਖੇਡਾਂ ਕਨੀ ਜਾਣਾ ਜਾਣਾ ਚਾਹੀਦਾ ਹੈ, ਜਿਹਦੇ ਨਾਲ ਆਪਾਂ ਨਸ਼ਿਆਂ ਤੋਂ ਦੂਰ ਰਹਿ ਸਕਦੇ। ਆਮ ਪਬਲਿਕ ਬਸ ਇੱਦਾਂ ਹੀ ਕਹਿਣਾ ਚਾਹੁੰਦੇ ਹਾਂ ਵੀ ਖੇਡਾਂ ਕਨੀ ਜ਼ਿਆਦਾ ਤੋਂ ਜ਼ਿਆਦਾ ਆਓ ਤੇ ਨਸ਼ਿਆਂ ਤੋਂ ਦੂਰ ਰਹੋ।